ਜੋ ਦੇਖੋ ਵੀ ਮੋਟੂ ਤੇ ਇੱਧਰ ਪਤਲੂ। ਠੰਡ ਲੱਗ ਰਹੀ ਆ? ਹੈਂ? ਠੰਡ ਲੱਗ ਰਹੀ ਆ, ਠੰਡ ਲੱਗ ਰਹੀ ਆ। ਸਾਲੇ ਛੂ, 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 ਉਹ ਵੀ ਆ ਗਿਆ, ਉਹ ਵੀ ਆ। ਅਕਲ ਨਹੀਂ ਸਾਨੂੰ। ਚਲੋ, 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 ਚਲੋ। ਚੱਲ ਆ ਜਾ। ਓ ਆ ਜਾਓ। ਚੱਲ ਆ ਜਾ।
ਲੈ।
ਚੱਲ। ਚਲੋ। ਇਧਰੋਂ ਮੋਟਰ ਬਹੁਤ ਰਹੀ ਸਾਹਮਣੇ ਤੇ ਪਹਿਲਾਂ ਆਪਾਂ ਜੰਗਲ ਵੱਲ ਚੱਲਦੇ ਹਾਂ। ਜੰਗਲ ਵੱਲ ਬਾਂਦਰ ਬਹੁਤ ਆ ਰਹੇ ਆ ਤੇ ਖੇਤਾਂ ਵਾ। ਤੇ ਪਹਿਲਾਂ ਆਪਾਂ ਜੰਗਲ ਵਾ ਗੇੜਾ ਮਾਰ ਕੇ ਆਵਾਂਗੇ, ਫਿਰ ਆਉਂਦੇ ਹੋਏ ਮੋਟਰ ਦਾ ਦਿਖਾਵਾਂਗੇ ਤੁਹਾਨੂੰ ਫਸਲ ਫੁਸਲ। ਤੇ ਪਾਣੀ ਪੂਣੀ ਲੱਗ ਰਹੇ ਆ ਦੇਖੋ ਕਣਕਾਂ ਨੂੰ। ਤੇ ਬੱਦਲ ਵੀ ਹੋ ਗਿਆ ਬਾਈ। ਤੇ ਹਵਾ ਬਹੁਤ ਕਸੂਤੀ ਚੱਲ ਰਹੀ ਹੈ, 2-3 ਦਿਨ ਹੋ ਗਏ, ਕਿਉਂਕਿ ਆਪਣਾ ਤੇ ਆਹ ਦੇਖੋ ਇੱਧਰ ਵੀ ਪਾਣੀ ਲੱਗ ਰਿਹਾ ਤੇ ਪਾਣੀ ਵੀ ਲੱਗ ਰਿਹਾ ਫਿਰ ਉਹ ਤੇ ਰੱਬ ਨੇ ਬਹੁਤ ਠੰਡ ਜਿਹੀ ਪਾ ਰੱਖੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਦਿਨ ਤੋਂ ਵੀਰੋ ਲੰਘ ਗਿਆ ਕਿਉਂਕਿ ਸ਼ਾਮ ਕੇ 4:30 ਹੋ ਗਏ ਤੇ ਮੌਸਮ ਚੈੱਕ ਕਰੋ ਅੱਜ ਦਾ। ਸੂਰਜ ਨਿਕਲ ਰਿਹਾ, ਸੂਰਜ ਤਾਂ ਬਾਈ ਨਿਕਲ ਰਿਹਾ ਪਰ ਹਵਾ ਬਹੁਤ ਠੰਡੀ ਚੱਲ ਰਹੀ ਹੈ। 2-3 ਦਿਨ ਹੋ ਗਏ ਕਿਉਂਕਿ ਬਹੁਤ ਜ਼ਿਆਦਾ ਹੀ ਠੰਡੀ ਹਵਾ ਚੱਲ ਰਹੀ ਆ ਤੇ ਧੁੱਪ ਵੈਸੇ ਨਿਕਲੀ ਜਾਂਦੀ ਆ ਪਰ ਉਹਦੇ ਨਾਲ ਨਾਲ ਵੀਰੋ ਹਵਾ ਬਹੁਤ ਕਸੂਤੀ ਚੱਲ ਰਹੀ ਆ। ਬਹੁਤ ਲੋਕ ਬਿਮਾਰ ਕਰਦੀ ਇਸ ਹਵਾ ਨੇ। ਇੱਕ ਉਹ ਮੁੰਡਾ ਦੇਖੋ ਕਿਤਨਾ ਥਰ ਰਿਹਾ, ਕੰਬ ਰਿਹਾ ਹਵਾ ਕੇ ਵਿੱਚ। ਤੇ ਮੌਸਮ ਧੁੱਪ ਨਿਕਲ ਰਹੀ ਆ, ਉੱਧਰ ਦੇਖੋ ਸੂਰਜ ਤੇ ਕਣਕਾਂ ਨੂੰ ਵੀਰੋ ਪਾਣੀ ਵੀ ਲੱਗ ਰਿਹਾ ਤੇ ਉੱਪਰ ਬੱਦਲ ਵੀ ਹੋ ਗਿਆ ਸਾਹਮਣੇ ਤੇ ਕੁਝ ਪਤਾ ਨਹੀਂ ਲੱਗ ਰਿਹਾ ਵੀਰੋ ਇੱਧਰ ਮੌਸਮ ਦਾ। ਤੇ ਵਿੱਚੇ ਧੁੱਪ ਨਿਕਲੀ ਜਾਂਦੀ ਹੈ, ਵਿੱਚੋਂ ਮੌਸਮ ਵੀ ਖਰਾਬ ਹੋ ਜਾਂਦਾ, ਵਿੱਚੇ ਆਪਣਾ ਜਿਹੜੀ ਕਹਿੰਦੇ ਹਵਾ ਕਸੂਤੀ ਠੰਡੀ ਚੱਲ ਰਹੀ ਆ। ਬਾਕੀ ਅੱਜ ਕੇ ਬਲੌਗ ਕੀ ਸ਼ੁਰੂਆਤ ਵੀਰੋ ਆਪਾਂ ਜੰਗਲ ਮਾ ਤੇ ਕਰ ਰਹੇ ਹਾਂ। ਜੰਗਲ ਕੇ ਕੋਲ ਆਏ ਤੇ ਇੱਧਰ ਦੇਖੋ ਬਾਂਦਰ ਬੂੰਦਰ ਦੇਖਣ, ਪਰ ਬਾਂਦਰ ਇੱਧਰ ਹੈ ਨਹੀਂ, ਉਹ ਪਿੱਛੇ ਸੜਕ ਤੇ ਹੈਗੇ ਆ। ਇਹ ਸੁਖਜੀਤ ਆਪਣੇ ਨਾਲ ਆਇਆ ਅੱਜ ਬਾਈ। ਦੇਖੋ ਪਾਣੀ ਲਾ ਰੱਖਿਆ ਮੁੰਡੇ ਕੀ, ਉਹ ਸਾਹਮਣੇ ਮੋਟਰ ਆ। ਤੇ ਕਿੰਨੇ ਦਿਨ ਹੋ ਗਏ ਬਾਈ ਪਾਣੀ ਲਾਏ ਨੂੰ?
6 ਦਿਨ ਹੋ ਗਏ।
6 ਦਿਨ ਹੋ ਗਏ ਬਾਈ ਇਸ ਕਣਕ ਭਰਦੇ ਨੂੰ। 50 ਕਿੱਲੇ ਲੈ ਰੱਖੇ ਨੇ ਠੇਕੇ ਵਾ ਤੇ ਕੱਲਾ ਮੁੰਡਾ ਦੇਖੋ ਲਿਬੜ ਤਿਬੜ ਹੋਇਆ ਪਿਆ। ਤੇ ਬਾਕੀ ਚਲੋ ਤੁਹਾਨੂੰ ਦਿਖਾਉਂਦੇ ਅੱਜ ਦੇ ਖੇਤ। ਇਹ ਮੋਟੂ ਨੂੰ ਠੰਡ ਲੱਗ ਰਹੀ ਹੈ, ਮੋਟੂ ਨੂੰ ਠੰਡ ਲੱਗ ਰਹੀ ਹੈ, ਠੰਡ ਲੱਗ ਰਹੀ ਹੈ, ਠੰਡ ਲੱਗ ਰਹੀ ਹੈ, ਠੰਡ ਲੱਗ ਰਹੀ ਹੈ। ਲੈ ਪੰਜਾ ਦੇ, ਪੰਜਾ। ਲੈ, ਜੇ, ਉਹ ਹੈਲੋ ਕਰ, hello, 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 hello ਕਰ ਦੇ, ਹੈਲੋ, ਹੈਲੋ, ਹੈਲੋ। ਠੰਡ ਲੱਗ ਰਹੀ ਹੈ ਬਈ। ਹਾਂ, ਮੈਂ ਜਾ ਰਿਹਾ ਬਾਹਰ। ਮੋਟੂ ਨੂੰ ਦੇਖਾਂ ਕਿੱਥਾ। ਮੋਟੂ, ਮੋਟੂ, ਮੋਟੂ। ਮੋਟੂ। ਯੋ ਆ ਗਿਆ ਮੋਟੂ। ਯੋ ਆ ਗਿਆ ਮੋਟੂ। ਮੋਟੂ। ਲੈ ਵੀਰੋ, ਤੇ 4:30 ਹੋ ਗਏ ਸ਼ਾਮ ਕੇ ਤੇ ਮੌਸਮ ਹੋ ਗਿਆ ਬੱਦਲਵਾਈ ਹੋ ਰਹੀ ਆ ਤੇ ਗੇੜਾ ਮਾਰਨ ਚੱਲੇ ਤੇ ਖੇਤ ਮਾ ਅੱਜ। ਤੇ ਪਲਟੀਨੇ 'ਤੇ ਜਾ ਰਹੇ ਆ ਬਈ, ਅੱਜ ਖਤਮ ਹੋ ਰਿਹਾ ਉਹ। ਤੇ ਅੱਗਾ ਭਿੰਦਰ ਬਾਈ।
ਤੇ ਆ ਚੱਲੋ ਫਿਰ ਮਿਲਦੇ ਆਪਾਂ ਤੁਹਾਨੂੰ ਮੋਟਰ ਤੇ ਜਾ ਕੇ ਤੇ ਦਿਖਾਉਂਦੇ ਹਾਂ ਜਿੱਥੇ ਕਣਕ ਕੁਣਕ। ਤੇ ਬੱਦਲਬਾਈ ਹੋ ਗਈ ਬਾਈ। ਤੇ ਚਲੋ ਫਿਰ ਮਿਲਦੇ ਹਾਂ ਮੋਟਰ ਤੇ। ਤੇ ਆ ਗਏ ਵੀਰੋ ਜੰਗਲ ਮਾਂ, ਜੰਗਲ ਉਹ ਆ ਗਿਆ ਸਾਹਮਣੇ। ਤੇ ਬਾਂਦਰ ਬੂੰਦਰ ਦਿਖ ਤਾਂ ਰਹੇ ਨਹੀਂ, ਪਰ ਜਦੋਂ ਵੀ ਆਪਾਂ ਬਲੌਗ ਬਣਾਉਣ ਆਉਂਦੇ ਆ ਬਾਂਦਰ ਹੁੰਦੇ ਨਹੀਂ ਖੇਤਾਂ 'ਚ, ਉਹ ਐਵੇਂ ਬਥੇਰੇ ਫਿਰਦੇ ਰਹਿੰਦੇ ਆ। ਤੇ ਕਣਕ ਥੋੜ੍ਹੀ ਜਿਹੀ ਤੁਹਾਨੂੰ ਪਤਾ ਲੇਟ ਬੀਜੀ ਸੀ ਇੱਥੇ, ਤੇ ਮਰ ਮਰ ਜੀ ਕੇ ਨਿਕਲ ਰਹੀ ਆ, ਜਿਹੜੀ ਹੁੰਦੀ ਆ ਬਾਂਦਰ ਖਾ ਜਾਂਦੇ ਆ। ਬਾਕੀ ਚਲੋ ਮਿਲਦੇ ਆ ਉੱਥੇ ਜਾ ਕੇ। ਬਾਈ ਪਹੁੰਚ ਗਏ ਜੰਗਲ ਪਿਆ, ਆ ਗਿਆ ਜੰਗਲ। ਤੇ ਇੱਧਰ ਆਪਣੀ ਕਣਕ ਆ ਦੇਖੋ, ਤੇ ਬਹੁਤ ਲੇਟ ਬੀਜੀ ਆ ਵੀਰੋ ਇਹ ਕਣਕ। ਤੇ ਆ ਦੇਖੋ ਮਤਲਬ ਹੋ ਨਹੀਂ ਰਹੀ, ਤੁਹਾਨੂੰ ਪਤਾ ਹੀ ਆ ਲੇਟ ਬੀਜੀ ਸੀ। ਤੇ ਜਿਹੜੀ ਬੀਜੀ ਆ ਮਾੜੀ ਮੋਟੀ ਹੁੰਦੀ ਆ, ਬਾਂਦਰ ਖਾ ਜਾਂਦੇ ਆ ਉੱਤ ਦੀ। ਤੇ ਕਿਉਂਕਿ 2-3 ਦਿਨ ਹੋ ਗਏ ਵੀਰੋ, ਮੌਸਮ ਤਾਂ ਸਾਫ਼ ਰਹਿੰਦਾ, ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਸੀ। ਤੇ ਵਿੱਚ ਨੂੰ ਮੀਂਹ ਤਾਂ ਇੱਕ ਦਿਨ ਰਾਤ ਨੂੰ ਪਿਆ, ਪਰ ਇੰਨਾ ਨਹੀਂ ਪਿਆ ਸੀ, ਥੋੜ੍ਹਾ ਹੀ ਪਿਆ ਸੀ। ਤੇ ਬਾਕੀ ਮੀਂਹ ਤੋਂ ਬਾਅਦ ਵੀਰੋ ਜਿਹੜੀ ਹਵਾ ਕਸੂਤੀ ਜਿਹੀ ਚੱਲ ਰਹੀ ਆ, ਇਹਨੇ ਸਾਰੀ ਹਵਾ ਕੱਢਤੀ, ਮਤਲਬ ਕਣਕਾਂ ਦੀ। ਪਾਣੀ ਲਾਉਣਾ ਪੈਣਾ ਇਹਨੂੰ। ਤੇ ਗਿੱਲੇ ਖੇਤ ਸੀ ਆ ਦੇਖੋ, ਗਿੱਲੇ 'ਚ ਬੀਜੀ। ਬਾਕੀ ਇਹ ਬਾਂਦਰ ਦੇਖੋ ਕਿਵੇਂ ਚੁੰਡ ਗਏ ਉੱਪਰ ਦੀ, ਸਾਰੀ ਕਣਕ ਉੱਪਰ ਉੱਪਰ ਦੀ ਖਾ ਗਿਆ ਦੇਖੋ। ਤੇ ਹੁਣ ਹੈ ਨਹੀਂ ਇੱਥੇ, ਕਿਉਂਕਿ ਹਾਲੇ ਆਪਾਂ ਨੇ ਕੁਛ ਲਾਇਆ ਨਹੀਂ ਹੋਇਆ ਝਟਕਾ ਝੁਟਕਾ, ਤੇ ਇਸ ਕਰਕੇ ਹਾਲੇ ਬਾਂਦਰ ਹੈ ਨਹੀਂ, ਮਤਲਬ ਖਾ ਜਾਂਦੇ ਆ ਵੀਰੇ ਉੱਪਰ ਦੀ। ਆ ਦੇਖੋ ਸਾਰੀ ਖਾ ਗਏ ਤੇ ਪਾਣੀ ਲਾਉਣ ਵਾਲਾ ਹੋ ਗਿਆ ਤੇ ਲਾਵਾਂਗੇ। ਹਲੇ ਬੱਦਲ ਵੀ ਹੋ ਰਿਹਾ ਇੱਧਰ। ਤੇ ਉਹ ਦੇਖੋ ਬਾਂਦਰ ਸੜਕ ਤੇ ਹੈਗੇ ਆ, ਤੇ ਪਰੇ ਵੀ ਵੀਰੋ ਬੰਦੇ ਰਾਖੀ ਕਰਦੇ ਆ, ਉਹ ਦੇਖੋ। ਤੇ ਉਹ ਇੱਧਰ ਨੂੰ ਭਜਾ ਦਿੰਦੇ ਆ ਤੇ ਇੱਧਰ ਵੜ ਜਾਂਦੇ ਆ, ਤੇ ਉਹ ਇੱਧਰ ਆਪਾਂ ਜਦੋਂ ਕਦੋਂ ਆ ਜਾਂਦੇ ਆ, ਫਿਰ ਬਾਂਦਰ ਪਰਾਂ ਨੂੰ ਭੱਜਦੇ ਆ। ਬਹੁਤ ਤੰਗ ਕਰ ਰੱਖੇ ਇਹਨਾਂ ਨੇ। ਤੇ ਸੜਕ ਤੇ ਹੀ ਜ਼ਿਆਦਾਤਰ ਰਹਿੰਦੇ ਆ, ਦੇਖੋ ਕਿੰਨੇ ਫਿਰ ਰਹੇ ਆ ਸੜਕ ਤੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੋਰ ਆਪਾਂ। ਤੇ ਇੱਕ ਆ ਗਿਆ ਵੀਰੋ ਮੁੰਡਾ ਸ਼ਰਮੀਲਾ ਬਹੁਤ ਜ਼ਿਆਦਾ, ਕੈਮਰੇ ਤੋਂ ਬਹੁਤ ਸੰਗਦਾ ਏ। ਦੇਖਿਓ ਹੁਣ ਇਸਕੀ ਵੀਡੀਓ ਬਣਾਵਾਂਗੇ ਕਿਸ ਤਰ੍ਹਾਂ ਸੰਗਾਗਾ। ਹੋਰ ਵੀ ਕੀ ਹਾਲ ਹੈ ਸੁਖਜੀਤ?
ਠੀਕ ਹੈ।
ਕਿੱਧਰ ਆ?
ਮੈਂ ਖੇਤਾਂ ਮਾ ਆਏ ਸੀ।
ਤੂੰ ਅੱਜ ਇੱਧਰ ਕਿੱਧਰ ਆ? ਦੇਖੋ ਹਾਲ ਦੇਖੋ ਬਈ ਇਸਕਾ, ਦੇਖੋ ਮੁੰਡਾ ਕਹਿੰਦੇ ਅੱਜ 5 ਦਿਨ ਹੋ ਗਏ ਇਹਨੂੰ। ਕੈਸ ਨੂੰ ਪਾਣੀ ਲਾ ਰਿਹਾ?
ਕਣਕ।
ਕਣਕ ਭਰਦੇ ਨੂੰ ਲਿਬੜ ਤਿੱਬੜ ਸਾਰਾ ਦਿਨ ਪਤਾ ਨਹੀਂ ਘੁਲਾ ਵਿੱਚ। ਤੇ ਕੀ ਕਰਨਾ ਹੈ ਉਰਾ?
ਘੁੰਮਣ।
ਪਲਟੀਨਾ ਇਸਕਾ ਵੀ ਦੇਖ ਲਓ ਬਈ, ਜਮੀ ਆਪਣਾ ਵਰਗਾ ਸੇਮ ਆ। ਇੱਧਰ ਆਪਣੇ ਵਾਲਾ ਖੜਿਆ ਤੇ ਇੱਧਰ ਇਸ ਵਾਲਾ ਖੜਿਆ, ਸੇਮ ਪਲਟੀਨੇ ਆ, ਸੇਮ ਇਹਨਾਂ ਕੀ ਆਵਾਜ਼ ਆ। ਤੇ ਜਾਮੇ ਤਾਂ ਵੀ ਪਰੇ ਦੇਖੋ, ਮਗਰਾਟ ਵੀ ਨਹੀਂ ਹੈ ਇਸਕਾ ਤਾਂ ਬਾਈ, ਆਪਣੇ ਕਾ ਚੱਲ ਮਗਰਾਟ ਤਾਂ ਹੈਗਾ, ਕਿਉਂਕਿ ਆ ਦੋਏ ਵੀਰੋ ਰੀਪਰਾਂ ਪਾ ਜਹਾਂ ਤਾਂ ਕਰਕੇ ਯੋ ਹਾਲ ਹੋ ਰਿਹਾ। ਬਾਕੀ ਮੌਸਮ ਬਹੁਤ ਠੰਡੀ ਹਵਾ ਚੱਲ ਰਹੀ ਆ ਤੇ ਬੱਦਲ ਵੀ ਹੋ ਗਿਆ ਦੇਖੋ। ਤੇ ਪਾਣੀ ਵੀ ਲਾ ਰੱਖਿਆ ਮੁੰਡਾ ਕਹਿੰਦਾ ਮੈਂ। ਤੇ ਬੰਦ ਕਰ ਦੇ ਮੋਟਰ। ਕਰ ਦੀ, ਭਰ ਗਈ।
ਤੇ ਬਈ ਮੌਸਮ ਦੇਖੋ ਉੱਧਰ ਕਿੰਨਾ ਖਰਾਬ ਹੁੰਦਾ ਜਾ ਰਿਹਾ। ਤਾਂ ਬਈ ਸੁਖਜੀਤ ਕਹਿ ਰਿਹਾ ਮੇਰੇ ਮਤਲਬ ਮੋਟਰਸਾਈਕਲ ਦੀ ਨੰਬਰ ਪਲੇਟ ਦਿਖਾਓ ਬਈ। ਆਹ ਦੇਖੋ, 295, ਜੋ ਬਈ ਬੈਲੀਆਂ ਦਾ ਲਾਣਾ। ਵਾਹ ਵਾਹ ਸੁਖਜੀਤ, ਆਪਣੀ ਵੀ ਦਿਖਾ ਦਿਆਂ ਬਈ ਤੁਹਾਨੂੰ। ਤਾਂ ਦੇਖੋ ਨੰਬਰ ਪਲੇਟ। ਤੇ ਪਰਾਂ ਆਪਣਾ ਜੰਗਲ ਆ, ਤੇ ਜੰਗਲ ਕੇ ਬਿਲਕੁਲ ਕਰੀਬ ਖੜੇ ਆ, ਬਾਂਦਰਾਂ ਨੂੰ ਉਡੀਕ ਰਹੇ ਆ, ਬਾਂਦਰ ਆਏ ਨਹੀਂ ਅੱਜ। ਤੇ ਜਦੋਂ ਜਦੋਂ ਆਪਾਂ ਆਉਂਦੇ ਆ ਹੁੰਦੇ ਨਹੀਂ, ਘੱਟ ਹੀ ਹੁੰਦੇ ਆ, ਪਰ ਦੁਪਹਿਰ ਨੂੰ ਬਹੁਤ ਜ਼ਿਆਦਾ ਹੁੰਦੇ ਆ। ਉੱਧਰ ਬਈ ਬਾਂਦਰ ਕੀ ਕਰਤੂਤ ਦੇਖੋ ਥਮੇ, ਕਿੱਥਾ ਚੜ੍ਹ ਕਾ ਬੈਠ ਗਿਆ। ਓਏ, ਖੰਭੇ ਨੂੰ ਹਿਲਾਉਣ ਲੱਗ ਰਿਹਾ ਤੇਜ਼ ਤੇਜ਼। ਤਲਾ ਤਲਾ ਆ ਜਾ, ਦੇਖ ਲੈ। ਤੇ ਇੱਧਰ ਦੇਖੋ, ਕਣਕ ਮਾ ਹੈ ਨਹੀਂ ਤੇ ਤਾਰ ਲਾਣੀ ਉੱਪਰ ਰਹਿ ਰਹੀ ਆ, ਜੇ ਰੱਸੀ ਲਾਵਾਂਗੇ ਇਸ ਆਲਾ ਦੁਆਲਾ, ਨਹੀਂ ਤਾਂ ਬਾਂਦਰ ਸਾਰੇ ਹੀ ਖਾ ਜਾਣਗੇ ਵੀਰੋ ਕਣਕ। ਤੇ ਉੱਧਰ ਦੇਖੋ ਬਾਂਦਰ ਉਤਰ ਗਿਆ, ਉਤਰ ਗਿਆ, ਉਤਰ ਗਿਆ, ਉਤਰ ਗਿਆ। ਖੜ, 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 ਖੜ। ਦੇਖੋ ਬਈ ਕਿਸ ਤਰ੍ਹਾਂ ਉਤਰ ਰਿਹਾ ਫਟਾਫਟ। ਤੇ ਉਹ ਭੱਜ ਗਿਆ ਦੇਖੋ। ਆ ਜਾ, ਲੈ ਆ ਜਾ, ਬਹੁਤ ਦੁਖੀ ਕਰ ਰੱਖਿਆ ਤੈਨੇ ਬਾਈ। ਆਪਾਂ ਨਹਿਰ ਵਾਲੇ ਖੇਤ ਮਾ ਵੀ ਬਾਂਦਰੋ ਬਾਂਦਰ ਤੇ ਇੱਧਰ ਵੀ ਆਪਣੇ ਖੇਤਾਂ ਮਾ ਬਹੁਤ ਦੁਖੀ ਕਰ। ਆ ਜਾ, ਲੈ, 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 ਚੀਜ਼ ਦੇਵਾਂ, ਲੈ। ਉਹ ਆ ਗਏ ਬਈ, ਦੇਖੋ ਮੈਂ ਲਿਫਾਫਾ ਚੱਕਿਆ, ਉਂਝੋ ਚੱਕ ਲਿਆ, ਦੇਖੋ ਖਾਲੀ ਆ। ਉਹ ਦੇ ਕਿਸ ਤਰ੍ਹਾਂ ਆ ਗਏ ਮੇਰੇ ਕਨੀ ਭੱਜ ਕਾ। ਆ ਜਾ, ਆ ਜਾਓ, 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 ਲੈ। ਦੇਖੋ ਵੀ ਮੈਂ ਲਿਫਾਫਾ ਹਿਲਾ ਰਿਹਾ, ਜਨਤਾ ਹੀ ਜਨਤਾ ਆ ਗਈ ਬਈ। ਇੱਕ ਉਹ ਚੜ੍ਹ ਗਿਆ, ਲੈ। ਹੈਲੋ, ਦੇਖੋ ਬਈ ਕਿੰਨੇ ਬਾਂਦਰ ਆ ਗਏ। ਆ ਜਾਓ। ਲੈ, ਲੈ। ਆਹਾ, ਲੜਾਈ ਪੈ ਗਈ, ਲੜਾਈ। ਆ ਜਾ, ਲੈ, ਲੈ। ਭੱਜ ਗਏ, ਭੱਜ ਗਏ, ਆ ਜਾਓ। ਬਈ ਇੰਨੇ ਬਾਂਦਰ ਹੋ ਰਹੇ ਆ ਨਾ, ਜਿੰਨੇ ਕਹਿ ਦੇ। ਲੈ, ਆ ਜਾਓ। ਦੇਖੋ ਬਈ ਕਿੰਨੇ ਬੈਠ ਗਏ ਆਗਾ ਸਾਹਮਣੇ ਬਾਂਦਰ। ਦੇਖੋ ਬਈ ਕਿੰਨੇ ਬਾਂਦਰ ਆ ਗਏ, ਹੱਲਾ ਗੁੱਲਾ ਮਚਾ ਦਿਆ ਇਹਨਾਂ ਨੇ ਤਾਂ ਆਕਾ। ਆ ਜਾਓ, ਖੜ ਜਾਓ, ਤੈਨੂੰ ਕੁੱਟਾਂ। ਇੱਕ ਉਹ ਬੈਠ ਗਿਆ ਬਈ, ਮੈਨੂੰ ਦਬਕੇ ਮਾਰ ਰਿਹਾ ਉਹ ਬਾਂਦਰ। ਆ ਜਾ। ਦੇਖੋ ਬਈ, ਤੇ ਉਹ ਸਾਹਮਣੇ ਆਪਣਾ ਖੇਤ ਆ, ਉੱਥਾ ਬਹੁਤ ਦੁਖੀ ਕਰਾਂ ਜਾਂ ਬਾਂਦਰ। ਤੇ ਆਹ ਬੈਠ ਗਏ ਹੁਣ ਆ ਕੇ, ਕਿਉਂਕਿ ਇੱਧਰ ਮੈਂ ਖੜਿਆ, ਉਹ ਪਰੇ ਦੇਖੋ ਬੰਦਾ ਉੱਧਰ ਵੀ ਖੜਿਆ ਵੀ, ਉੱਧਰ ਵੀ ਵੜਨ ਨਹੀਂ ਦੇ ਰਹੇ ਇਹਨਾਂ ਨੂੰ। ਤੇ ਬਹੁਤ ਨੁਕਸਾਨ ਕਰਾਂ ਬਾਈ ਬਾਂਦਰ। ਆ ਜਾਓ। ਲੈ, ਲੈ, ਲੈ।
ਫੜ। ਆ ਜਾ ਓਏ। ਇਹ ਦੇਖੋ, ਮੇਰੇ ਤੇ ਡਰ ਨਹੀਂ ਰਿਹਾ, ਜਮਾ ਵੀ ਡਰ ਰਿਹਾ। ਤੇਰੀ ਕਤੀੜ ਕੀ ਦੰਦੀਆਂ ਕੱਢ ਰਿਹਾ ਬਈ ਉਹ ਤੋਂ। ਹ ਤੇਰੀ। ਦੇਖੋ ਵੀ ਮੈਨੂੰ ਹੀ ਡਰਾ ਰਿਹਾ ਅੱਗੇ ਤੇ, ਇੰਨਾ ਦਬਕਾ ਇਹਨਾਂ ਦਾ। ਤੇ ਇੱਧਰ ਜੰਗਲ ਆ ਬਈ, ਫੇ ਉਹ ਚੱਲ ਰਿਹਾ ਇੱਕ ਸਾਹਮਣੇ। ਉਹ ਬਾਈ ਪਿੱਛੇ ਮੇਰੇ ਕਿੰਨੇ ਬਾਂਦਰ ਆ, ਉਹ ਦੇਖੋ ਕਿੰਨੇ ਆ ਰਹੇ ਆ। ਤੇ ਬਹੁਤ ਦੁਖੀ ਲਗਾ ਕਰਨ ਬਈ। ਤੇ ਆਪਾਂ ਨੇ ਨਾ ਪਿਛਲੀ ਵਾਰ ਤਾਂ ਪਿਛਲੇ ਸਾਲ ਇੱਥੇ ਬਰਸੀਨ ਬੀਜੀ ਹੋਈ ਸੀ, ਉੱਥੇ ਤਾਂ ਆਪਾਂ ਨੇ ਮਤਲਬ ਤਾਰ ਤੂਰ ਜਾਂ ਲਾਤੀ ਸੀ ਕਰੰਟ, ਮਤਲਬ ਝਟਕੇ ਵਾਲੀ ਤੇ ਕੰਡੇ ਕੁੰਡੇ, ਪਰ ਇਸ ਵਾਰ ਆਪਾਂ ਨੇ ਕੁਛ ਨਹੀਂ ਲਾਇਆ। ਤੇ ਕਣਕ ਹੋਣੇ ਨਹੀਂ ਦੇ ਰਹੇ ਬਾਈ, ਬਹੁਤ ਜ਼ਿਆਦਾ ਜਮੇ ਹੀ ਖਰਾਬ ਹੋ ਗਈ ਕਣਕ। ਆਹ ਦੇਖੋ ਵੀਰੋ, ਪਿੱਛੇ ਆਪਾਂ ਨੇ ਉਹ ਲਾਤੀ ਸੀ ਉਰਾ ਝਟਕਾ ਝੁਟਕਾ, ਤੇ ਤਾਂ ਆਪਣੀ ਇੱਧਰ ਕਣਕ ਹੋਈ ਸੀ, ਉੱਧਰ ਆਪਾਂ ਬਰਸੀਨ ਬੀਜੀ ਸੀ ਇਹ ਵਿੱਘੇ ਦੇ ਵਿੱਚ ਆਪਣੇ। ਪਰ ਹੁਣ ਆਪਾਂ ਨੇ ਇੱਧਰ ਕਣਕ ਬੀਜ ਰਖੀ ਆ, ਪਰ ਇਹਨਾਂ ਨੇ ਛੱਡੀ ਨਹੀਂ ਬਾਂਦਰਾਂ, ਦੇਖੋ ਕੀ ਹਾਲ ਕਰਦਾ। ਤੇ ਆਪਣਾ ਸੁਖਜੀਤ ਆ ਗਿਆ ਫੇਰ, ਕੀ ਕਹਿੰਦੇ ਆ ਉਹਨੂੰ, ਮੋਟਰ ਬੰਦ ਕਰਕੇ। ਉਹ ਦੇਖੋ ਇੱਕ ਬੰਦਾ ਉਹ ਆ ਗਿਆ, ਆ ਜਾ, ਆ ਜਾ। ਲਓ ਬਈ ਬੰਦਾ ਬੁਲਾ ਰਿਹਾ, ਆਪਾਂ ਪਹਿਲਾਂ ਉਸ ਜਾਈਏ। ਚੱਲ ਵੀ ਪਲਟੀਨੇ। ਹਾਂ, ਸ਼ਰਮੀਲਾ ਮੁੰਡਾ, ਕਿੰਨਾ ਸ਼ਰਮੀਲਾ ਮੁੰਡਾ ਦੇਖੋ ਬਾਈ। ਲੈ ਵੀ ਜੰਗਲ ਦੇ ਉਰਾਂ ਆ ਗਏ ਆਪਾਂ, ਤੇ ਇੱਧਰ ਵੀ ਦੇਖੋ ਬਈ ਤਾਰ ਲਾ ਰੱਖੀ ਆ ਬਹੁਤ ਬੜੀ, ਝਟਕਾ ਇਸ ਮਾਂ, ਤੇ ਜੇ ਆਪਾਂ ਨਾਲ ਲੱਗੇ ਇਸ ਮਾਂ ਕਰੰਟ ਮਾਰਾ ਆਇਓ। ਤੇ ਇੱਧਰ ਆਪਣਾ ਖੇਤ ਦੇਖੋ ਵੀਰੋ ਵਿਹਲਾ ਪਿਆ ਇੱਕ। ਤੇ ਸੂਰਾਂ ਨੇ ਦੇਖੋ ਬਈ ਕੀ ਹਾਲ ਕਰਤੀ ਹੈ ਸੂਰਾਂ ਨੇ। ਪੁਰਾਣੇ ਜ਼ਮਾਨੇ ਦਾ ਕੂਆ ਬਾਈ ਦੇਖੋ। ਤੇ ਉਹ ਆ ਗਿਆ ਵੀਰੋ, ਕਿਹੜਾ ਪਿੰਡ ਆ ਗਿਆ, ਭਸਮੜਾ। ਦੇਖੋ ਬੀੜ ਬੰਦ ਨਿਕਲ ਗਿਆ, ਆਪਾਂ ਸਿੱਧੇ ਆ ਗਏ, ਇੱਧਰ ਆ ਗਿਆ ਫੜਲੀ ਪਿੰਡ। ਤੇ ਬਿੱਟੂ ਕੇ ਖੇਤ ਮਾ ਜਾ ਰਹੇ ਆ ਬਈ ਅੱਜ ਬਿੱਟੂ ਕੇ। ਆਪਣਾ ਪਿੰਡ ਰਹਿ ਗਿਆ ਬਈ, ਉਹ ਦੇਖੋ ਜੰਗਲ ਕੇ ਲਵਾ ਲਵਾ ਆਏ ਆਪਾਂ ਇੱਧਰ ਨੂੰ। ਤੇ ਕਣਕ ਦੇਖੋ ਵਧੀਆ ਹੋ ਰਹੀ ਹੈ ਇੱਧਰ, ਇੱਧਰ ਪਾਣੀ ਨਹੀਂ ਲੱਗਿਆ, ਇੱਧਰ ਲੱਗ ਗਿਆ, ਇੱਧਰ ਹਰਿਆਲੀ ਆ। ਤੇ ਠੰਡੀ ਹਵਾ ਚੱਲ ਰਹੀ ਹੈ ਵੀਰੋ ਬਹੁਤ ਜ਼ਿਆਦਾ, ਕਿਉਂਕਿ ਮੌਸਮ ਆ ਨਾ ਜਿਹੜਾ ਉਹ ਚੇਂਜ ਜਿਹਾ ਹੋ ਰਿਹਾ, ਕਿਉਂਕਿ ਨਾ ਤਾਂ ਮਤਲਬ ਧੁੱਪ ਤਾਂ ਵਧੀਆ ਨਿਕਲ ਰਹੀ ਹੈ ਵੇਖੋ, ਪਰ ਨਾ ਜਿਹੜੀ ਆਪਾਂ ਕਹਿ ਦਿੰਦੇ ਆ ਹਵਾ ਵੀ ਠੰਡੀ ਹਵਾ ਠੰਡਾਂ ਦੇ ਟਾਈਮ ਚੱਲਦੀ ਆ, ਸੁੱਕੀ ਠੰਡ ਜਿਹਨੂੰ ਕੋਰਾ ਕਹਿ ਦਿੰਦੇ ਆ, ਕੋਰਾ ਹੀ ਪੈ ਰਿਹਾ ਵੀ ਅੱਜ ਕੱਲ੍ਹ। ਸਵੇਰੇ ਸਵੇਰੇ ਆਪਾਂ ਜਿੰਮ ਮਾ ਜਾਣਾ 4, ਸੌਰੀ, 5-6 ਵਜੇ, ਕੋਰਾ ਬਹੁਤ ਪਿਆ ਬਈ ਸਵੇਰੇ ਸਵੇਰੇ। ਠੰਡੀ ਹਵਾ ਪਤਾ ਹੀ ਆ ਜਦੋਂ ਸੁੱਕੀ ਠੰਡ ਪੈਂਦੀ ਆ, ਕੋਰੇ ਦੇ ਲੱਛਣ ਹੁੰਦੇ ਆ ਤੇ ਕੋਰਾ ਬਹੁਤ ਪੈਂਦਾ ਵੀ ਅੱਜ ਕੱਲ੍ਹ ਸਵੇਰੇ ਸਵੇਰੇ। ਇਸ ਕਰਕੇ ਹਵਾ ਬਹੁਤ, ਕਿਉਂਕਿ ਕਣਕਾਂ ਨੂੰ ਆਪਾਂ ਨੇ ਪਹਿਲਾਂ ਪਹਿਲਾਂ ਪਾਣੀ ਲਾਤਾ ਸੀ ਆਪਣੀ ਕਣਕ ਨੂੰ, ਤੇ ਹੁਣ ਦੂਸਰਾ ਪਾਣੀ ਮੰਗਣ ਲੱਗੀ ਦੇਖੋ, ਇੰਨਾ ਕੁ ਇੰਨੀ ਠੰਡ ਹਵਾ ਚੱਲੀ ਹੈ ਵੀ ਆ ਗਿਆ ਬਿੱਟੂ ਕੀ ਮੋਟਰ, ਮਿਲਦੇ ਆ ਉੱਥੇ ਜਾ ਕੇ। ਵੀ ਆਪਣਾ ਪਲਟੀਨਾ ਖੜ ਗਿਆ ਪਿੱਛਾ ਤੇ ਬਿੱਟੂ ਕੇ ਪਲਟੀਨੇ ਵੱਲ ਚਲੇ। ਬਾਕੀ ਦੇਖ ਲਓ ਬਈ ਅੱਜ ਦਾ ਮੌਸਮ ਹੋ ਰਿਹਾ ਬੱਦਲਵਾਈ। ਤੇ ਵੀਡੀਓ ਵਧੀਆ ਲੱਗੇ ਵੀਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।